ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਕਲਗੀਧਰ ਮਹਾਰਾਜ ਜੀ ਦੇ ਵੇਲੇ ਮਹਾਰਾਜ ਦੇ ਅਨਿੰਨ ਜਿਹੜੇ ਸਿੰਘ ਹੋਏ ਨੇ। ਮਹਾਰਾਜ ਜੀ ਦੀਆਂ ਫੌਜਾਂ ਦੇ ਵਿੱਚ ਸਭ ਤੋਂ ਪ੍ਰਮੁੱਖ ਸਥਾਨ ਪੰਜਾਂ ਸਿੰਘਾਂ ਦਾ ਮੰਨਿਆ ਗਿਆ, ਜਿਹਦੇ ਵਿੱਚ ਇੱਕ ਗ੍ਰੰਥੀ ਸਿੰਘ, ਇੱਕ ਦੇਗੀਆ ਸਿੰਘ, ਇੱਕ ਨਿਸ਼ਾਨਚੀ ਸਿੰਘ, ਇੱਕ ਨਗਾਰਚੀ ਸਿੰਘ ਅਤੇ ਇੱਕ ਲਾਂਗਰੀ ਸਿੰਘ ਦਾ ਮੰਨਿਆ ਜਾਂਦਾ। ਤੇ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਉਹ ਨਗਾਰਚੀ ਸਿੰਘ ਹੋਇਆ ਕਰਦੇ, ਜੋ ਦਲ ਪੰਥ ਦੇ ਅੱਗੇ ਅੱਗੇ ਨਗਾਰਾ ਵਜਾਉਂਦੇ। ਕਿਤੇ ਸ਼ੇਰਾਂ ਦੇ ਘੁਰਨੇ ਹੋਇਆ ਕਰਦੇ ਸੀ, ਪਾਂਡੂ ਮਿੱਟੀ ਹੁੰਦੀ ਸੀ। ਬਾਬਾ ਜੀ ਨੇ ਇੱਥੇ ਆਪਣਾ ਪੜਾਅ ਲਾਇਆ ਤੇ ਅੰਮ੍ਰਿਤ ਵੇਲੇ ਜ਼ੋਰ-ਜ਼ੋਰ ਨਾਲ ਨਗਾਰੇ ਵਜਾਉਂਦੇ ਤੇ ਜਿੱਥੇ ਬੈਸਨ ਸਾਰੇ ਜਨ ਸੋ ਥਾਨ ਸੁਹੰਦਾ। ਹੌਲੀ ਹੌਲੀ ਬਾਬਾ ਜੀ ਦੀ ਕੀਰਤੀ ਵੱਧਦੀ ਚਲੀ ਗਈ। ਨਾਭੇ ਦੇ ਮਹਾਰਾਜਿਆਂ ਨੂੰ ਪਤਾ ਲੱਗਿਆ ਤੇ ਉਹ ਵੀ ਆ ਕੇ ਇਸ ਅਸਥਾਨਾਂ ਦੇ ਉੱਤੇ ਆਪਣਾ ਜੋ ਵੀ ਭੇਟਾਵਾਂ ਨੇ, ਸੁਗਾਤਾਂ ਨੇ ਅਰਪਣ ਕਰਦੇ, ਜਗੀਰਾਂ ਵੀ ਲਾਈਆਂ ਇਸ ਸਥਾਨ ਦੇ ਨਾਂ ਦੇ ਉੱਤੇ। ਉਹਨਾਂ ਵੇਲਿਆਂ ਤੋਂ ਇੱਥੇ ਮਿੱਟੀ ਦੇ ਘੋੜੇ ਚੜ੍ਹਦੇ ਨੇ ਤੇ ਇਹ ਜਿਹੜਾ ਅਸਥਾਨ ਹੈ ਗੁਰਦੁਆਰਾ ਘੋੜਿਆਂ ਵਾਲਾ ਦੇ ਨਾਂ ਨਾਲ ਵਿਦਤ ਹੈ। ਹੁਣ ਵੀ ਸੰਗਤਾਂ ਇੱਥੇ ਜਿਉਂਦੇ ਜਾਗਦੇ ਘੋੜੇ ਚੜਾਉਂਦੀਆਂ ਨੇ। ਇਹਨਾਂ ਪਾਵਨ ਸਥਾਨਾਂ ਵਿਖੇ ਤਬੇਲਾ ਹੈ, ਜਿੱਥੇ ਪੰਜ ਘੋੜੇ ਨੇ, ਉਹ ਉਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ। ਬਖੂਬੀ ਅਸਤਬਲ ਬਣਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jujhar Times ਨਾਲ। ਮੈਂ ਗੁਰਮੁਖ ਸਿੰਘ ਭੋਜੋ ਮਾਜਰੀ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪ੍ਰਮਾਣ ਹੈ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਚੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਐਸੀ ਹੀ ਅਸਥਾਨ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲਾ, ਜੋ ਕਿ ਇਤਿਹਾਸਕ ਸ਼ਹਿਰ ਨਾਭਾ ਵਿਖੇ ਸੁਸ਼ੋਭਿਤ ਹੈ, ਜਿੱਥੇ ਦੱਸਿਆ ਜਾਂਦਾ ਹੈ ਇਤਿਹਾਸ ਮੁਤਾਬਕ ਕਿ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੰਗਾਂ ਯੁੱਧਾਂ ਦੇ ਸਾਥੀ ਬਾਬਾ ਅਜਾਪਾਲ ਸਿੰਘ ਜੀ ਨੇ ਲੰਮਾ ਸਮਾਂ ਤਪ ਕੀਤਾ ਹੈ। ਆਓ ਅੱਜ ਤੁਹਾਨੂੰ ਉਸ ਸਥਾਨ ਦੇ ਇਤਿਹਾਸ ਬਾਰੇ, ਉਸ ਸਥਾਨ ਦੇ ਦਰਸ਼ਨ ਵੀ ਕਰਾਵਾਂਗੇ। ਨਾਲੋਂ ਨਾਲ ਸਾਡੇ ਦਰਮਿਆਨ ਹਾਜ਼ਰ ਨੇ ਇਸ ਸਥਾਨ ਵਿਖੇ ਹਜ਼ੂਰੀ ਕਥਾਵਾਚਕ ਦੀਆਂ ਸੇਵਾਵਾਂ ਨਿਭਾ ਰਹੇ ਬਾਬਾ ਮਨਿੰਦਰ ਸਿੰਘ ਜੀ, ਡਾਕਟਰ ਗਿਆਨੀ ਮਨਿੰਦਰ ਸਿੰਘ ਜੀ ਹਾਜ਼ਰ ਨੇ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਤੁਹਾਡਾ ਜੁਝਾਰ ਟਾਈਮ ਤੇ। ਤੇ ਆਪ ਜੀ ਇਸ ਸਥਾਨ ਤੇ ਸੇਵਾਵਾਂ ਨਿਭਾ ਰਹੇ ਹੋ।
ਜੀ
ਜੇਕਰ ਸੰਖੇਪ ਸ਼ਬਦਾਂ ਦੇ ਵਿੱਚ ਇਸ ਇਤਿਹਾਸ ਨੂੰ ਆਪਾਂ ਸੰਗਤਾਂ ਦੇ ਰੂਬਰੂ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਬਿਆਨ ਕਰੋਗੇ?
ਸਭ ਤੋਂ ਪਹਿਲਾਂ ਆਪ ਜੀ ਦਾ ਬੜਾ ਵਧੀਆ ਉਪਰਾਲਾ ਹੈ ਕਿ Jujhar Times ਦੇ ਮਾਧਿਅਮ ਦੇ ਦੁਆਰਾ ਸਰਬੱਤ ਸੰਗਤਾਂ ਨੂੰ ਘਰੇ ਬੈਠਿਆਂ ਹੀ ਟੀਵੀ ਦੇ ਮਾਧਿਅਮ ਰਾਹੀਂ ਇਸ ਪਾਵਨ ਸਥਾਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ। ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ, ਜਿਸ ਪ੍ਰਕਾਰ ਆਪ ਜੀ ਨੇ ਗੱਲ ਕੀਤੀ ਹੈ ਕਿ ਮਹਾਰਾਜ ਜੀ ਦੇ ਜੰਗਾਂ ਯੁੱਧਾਂ ਦੇ ਸਮੇਂ ਨਾਲ ਰਹੇ, ਇਤਿਹਾਸ ਦੇ ਵਿੱਚ ਬਾਬਾ ਜੀ ਦਾ ਜਿਹੜਾ ਜ਼ਿਕਰ ਹੈ ਲਿਖਤਾਂ ਦੇ ਵਿੱਚ ਬੜਾ ਘੱਟ ਆਇਆ, ਟੂਕ ਮਾਤਰ ਮਿਲਦਾ। ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਕਲਗੀਧਰ ਮਹਾਰਾਜ ਜੀ ਦੇ ਵੇਲੇ ਮਹਾਰਾਜ ਦੇ ਅਨਿੰਨ ਜਿਹੜੇ ਸਿੰਘ ਹੋਏ ਨੇ। ਮਹਾਰਾਜ ਜੀ ਦੀਆਂ ਫੌਜਾਂ ਦੇ ਵਿੱਚ ਸਭ ਤੋਂ ਪ੍ਰਮੁੱਖ ਸਥਾਨ ਪੰਜਾਂ ਸਿੰਘਾਂ ਦਾ ਮੰਨਿਆ ਗਿਆ, ਜਿਹਦੇ ਵਿੱਚ ਇੱਕ ਗ੍ਰੰਥੀ ਸਿੰਘ, ਇੱਕ ਦੇਗੀਆ ਸਿੰਘ, ਇੱਕ ਨਿਸ਼ਾਨਚੀ ਸਿੰਘ, ਇੱਕ ਨਗਾਰਚੀ ਸਿੰਘ ਅਤੇ ਇੱਕ ਲਾਂਗਰੀ ਸਿੰਘ ਦਾ ਮੰਨਿਆ ਜਾਂਦਾ। ਤੇ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਉਹ ਨਗਾਰਚੀ ਸਿੰਘ ਹੋਇਆ ਕਰਦੇ, ਜੋ ਦਲ ਪੰਥ ਦੇ ਅੱਗੇ ਅੱਗੇ ਨਗਾਰਾ ਵਜਾਉਂਦੇ। ਜਦੋਂ ਵੀ ਮਹਾਰਾਜ ਜੀ ਨੇ ਕਿਤੇ ਕੂਚ ਕਰਨਾ, ਅਨੰਦਪੁਰ ਸਾਹਿਬ ਤੋਂ ਜਾਣਾ ਜਾਂ ਫਿਰ ਕਿਤੇ ਜੰਗਾਂ ਯੁੱਧਾਂ ਦਾ ਸਮਾਂ ਹੋਣਾ, ਸਭ ਤੋਂ ਮੂਹਰੇ ਹੋ ਕੇ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਉਹ ਨਗਾਰਾ ਵਜਾਇਆ ਕਰਦੇ।
ਜੀ ਜੀ
ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਨੰਦੇੜ ਜਾਣ ਲੱਗੇ ਪੰਜਾਬ ਦੀ ਧਰਤੀ ਤੋਂ, ਉਸ ਵੇਲੇ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੀ ਅਤੇ ਨਾਲ ਕਈ ਸਿੰਘਾਂ ਦੀ ਡਿਊਟੀ ਉਹਨਾਂ ਨੇ ਲਗਾਈ ਵੀ ਤੁਸੀਂ ਇੱਥੇ ਰਹਿ ਕੇ ਸੇਵਾਵਾਂ ਨਿਭਾਉਣੀਆਂ ਪੰਜਾਬ ਦੀ ਧਰਤੀ ਦੇ ਉੱਤੇ। ਮਹਾਰਾਜ ਨੰਦੇੜ ਚਲੇ ਗਏ ਤੇ ਪਿੱਛੋਂ ਮਹਾਰਾਜ ਜੀ ਦੇ ਜਿਹੜੇ ਸਿੰਘ ਸੇਵਕ ਸਨ, ਉਹਨਾਂ ਸਾਰਿਆਂ ਨੇ ਪੰਜਾਬ ਦੇ ਵਿੱਚ ਪ੍ਰਚਾਰ ਪ੍ਰਸਾਰ ਕੀਤਾ।
ਜੀ ਜੀ ਜੀ
ਇਸੇ ਪ੍ਰਕਾਰ ਬਾਬਾ ਅਜਾਪਾਲ ਸਿੰਘ ਜੀ ਉਹਨਾਂ ਨੇ ਰਾਜਸਥਾਨ ਦੇ ਵਿੱਚ ਇੱਕ ਰਾਜੇ ਦੀ ਸਹਾਇਤਾ ਕੀਤੀ ਸੰਨ ਸਤਾਰਾਂ ਸੌ ਪਚਵੰਜਾ ਈਸਵੀ ਦੇ ਵਿੱਚ। ਤੇ ਇਹ ਵੀ ਮਿਲਦਾ ਜ਼ਿਕਰ ਕਿ ਉਸ ਰਾਜੇ ਨੇ ਬਾਬਾ ਜੀ ਦੇ ਨਾਂ ਦੇ ਉੱਤੇ ਅਜੈਗੜ੍ਹ ਨਾਮੀ ਇੱਕ ਅਸਥਾਨ ਉਹ ਕਾਇਮ ਕੀਤਾ, ਉਹਦੇ ਬਾਰੇ ਖੋਜ ਚੱਲ ਰਹੀ ਹੈ। ਇਸ ਤੋਂ ਇਲਾਵਾ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਸੰਨ ਸਤਾਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਇਹਨਾਂ ਪਾਵਨ ਸਥਾਨਾਂ ਵਿਖੇ ਆਏ। ਇਹ ਉਹ ਦੌਰ ਹੈ, ਇਹ ਉਹ ਸਮਾਂ ਹੈ ਜਦੋਂ ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ, ਜਦੋਂ ਜਿਹੜੇ ਮਿਸਲਾਂ ਦਾ ਸਮਾਂ ਹੈ, ਬਾਰਾਂ ਮਿਸਲਾਂ, ਚਾਹੇ ਉਹ ਚੜ੍ਹਤ ਸਿੰਘ ਸ਼ੁਕਰ ਚੱਕੀ ਹੈ, ਚਾਹੇ ਉਹ ਰਾਮਗੜੀਆ ਮਿਸਲ ਹੈ, ਚਾਹੇ ਭੰਗੀਆਂ ਦੀ ਮਿਸਲ, ਚਾਹੇ ਸ਼ਹੀਦੀ ਮਿਸਲ ਹੈ, ਚਾਹੇ ਘਨੱਈਆ ਦੀ ਮਿਸਲ ਹੈ, ਚਾਹੇ ਫੁਲਕੀਆਂ ਦੀ ਮਿਸਲ ਹੈ, ਉਹ ਸਾਰੇ ਆਪੋ ਆਪਣੇ ਪੱਧਰਾਂ ਦੇ ਉੱਤੇ ਜੋਸ਼ ਖਰੋਸ਼ ਦੇ ਨਾਲ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ ਤੱਕ ਮਾਰਾਂ ਮਾਰੀਆਂ ਜਾ ਰਹੀਆਂ ਨੇ। ਖਾਲਸਾ ਰਾਜ ਸਥਾਪਿਤ ਹੋ ਰਿਹਾ। ਬਾਬਾ ਅਜਾਪਾਲ ਸਿੰਘ ਜੀ ਉਹਨਾਂ ਸਮਿਆਂ ਦੇ ਵਿੱਚ ਇੱਥੇ ਆ ਕੇ ਬਿਰਾਜੇ। ਇਸ ਤੋਂ ਪਹਿਲਾਂ ਬਾਬਾ ਜੀ ਮੰਨਿਆ ਜਾਂਦਾ ਕਿ ਛੇ ਸਾਲ ਜੀਂਦ ਅਤੇ ਬਾਰਾਂ ਸਾਲ ਉਹਨਾਂ ਨੇ ਪਟਿਆਲੇ ਜੋ ਮਾਈ ਜੀ ਦੀ ਸਰਾਂ ਹੈ ਉੱਥੇ ਬਤੀਤ ਕੀਤੇ।
ਜਦੋਂ ਬਾਬਾ ਜੀ ਤਿਹੱਤਰ ਦੇ ਵਿੱਚ ਇੱਥੇ ਆਉਂਦੇ ਨੇ, ਇੱਥੇ ਜੰਗਲੀ ਜੰਗਲ ਹੁੰਦਾ ਸੀ, ਨਾਭਾ ਹਲੇ ਆਬਾਦ ਪੂਰੀ ਤਰ੍ਹਾਂ ਨਹੀਂ ਸੀ ਹੋਇਆ। ਉਸ ਵੇਲੇ ਬਾਬਾ ਜੀ ਨੇ ਇੱਥੇ ਆਪਣਾ ਪੜਾਅ ਲਾਇਆ। ਇਹ ਵੀ ਇੱਥੋਂ ਦੀਆਂ ਸੰਗਤਾਂ ਨੇ ਦੱਸਿਆ ਕਿ ਇੱਥੇ ਸ਼ੇਰਾਂ ਦੇ ਘੁਰਨੇ ਹੋਇਆ ਕਰਦੇ ਸੀ, ਪਾਂਡੂ ਮਿੱਟੀ ਹੁੰਦੀ ਸੀ। ਬਾਬਾ ਜੀ ਨੇ ਇੱਥੇ ਆਪਣਾ ਪੜਾਅ ਲਾਇਆ ਤੇ ਅੰਮ੍ਰਿਤ ਵੇਲੇ ਜ਼ੋਰ-ਜ਼ੋਰ ਨਾਲ ਨਗਾਰੇ ਵਜਾਉਂਦੇ ਤੇ ਜਿੱਥੇ ਬੈਸਨ ਸਾਰੇ ਜਨ ਸੋ ਥਾਨ ਸੁਹੰਦਾ। ਹੌਲੀ ਹੌਲੀ ਬਾਬਾ ਜੀ ਦੀ ਕੀਰਤੀ ਵੱਧਦੀ ਚਲੀ ਗਈ। ਨਾਭੇ ਦੇ ਮਹਾਰਾਜਿਆਂ ਨੂੰ ਪਤਾ ਲੱਗਿਆ ਤੇ ਉਹ ਵੀ ਆ ਕੇ ਇਸ ਅਸਥਾਨਾਂ ਦੇ ਉੱਤੇ ਆਪਣਾ ਜੋ ਵੀ ਭੇਟਾਵਾਂ ਨੇ, ਸੁਗਾਤਾਂ ਨੇ ਅਰਪਣ ਕਰਦੇ, ਜਗੀਰਾਂ ਵੀ ਲਾਈਆਂ ਇਸ ਸਥਾਨ ਦੇ ਨਾਂ ਦੇ ਉੱਤੇ। ਤੇ ਮਹਾਰਾਜਾ ਰਿਪੁਦਮਨ ਸਿੰਘ, ਮਹਾਰਾਜਾ ਹੀਰਾ ਸਿੰਘ ਆਦਿਕ ਰਾਜੇ ਉਹ ਇੱਥੇ ਆ ਕੇ ਝੁਕਦੇ ਰਹੇ। ਇੱਥੋਂ ਤੱਕ ਕਿ ਸਿੱਖ ਪੰਥ ਦੇ ਮਹਾਨ ਵਿਦਵਾਨ, ਜਿਨ੍ਹਾਂ ਨੇ ਸਿੱਖ ਕੌਮ ਨੂੰ ਇਨਸਾਈਕਲੋਪੀਡੀਆ ਦਿੱਤਾ, ਜਿਹਨੂੰ ਆਪਾਂ ਮਹਾਨ ਕੋਸ਼ ਕਹਿੰਦੇ ਆ, ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ, ਉਹਨਾਂ ਦਾ ਬਚਪਨ ਇੱਥੇ ਬਤੀਤ ਹੋਇਆ। ਇੱਥੇ ਉਹਨਾਂ ਦੀ ਵਿੱਦਿਆ ਜਿਹੜੀ ਆ ਉਹ ਚੱਲਦੀ ਰਹੀ।
ਜੀ।
ਉਹਨਾਂ ਦੇ ਪਿਤਾ ਜੀ ਸਰਦਾਰ ਨਰਾਇਣ ਸਿੰਘ ਜੀ, ਜਿਨ੍ਹਾਂ ਨੇ ਇੱਕ ਚੌਂਕੜੇ ਦੇ ਉੱਤੇ ਪੂਰਾ ਅਖੰਡ ਪਾਠ ਸਾਹਿਬ ਕੀਤਾ, ਉਹ ਵੀ ਇੱਥੋਂ ਦੇ ਮਹੰਤ ਰਹੇ ਨੇ।
ਜੀ।
ਭਾਈ ਕਾਹਨ ਸਿੰਘ ਨਾਭਾ ਦੇ ਦਾਦਾ ਜੀ ਭਾਈ ਸਰੂਪ ਸਿੰਘ ਜੀ, ਉਹਨਾਂ ਨੇ ਵੀ ਇੱਥੋਂ ਦੀ ਮਹੰਤੀ ਕਈ ਸਾਲ ਕੀਤੀ ਆ, ਨਿਭਾਈ ਆ। ਉਹਨਾਂ ਨੇ ਬਾਬਾ ਜੀ ਦੇ ਦਰਸ਼ਨ ਵੀ ਕੀਤੇ ਨੇ ਤੇ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਇੱਥੋਂ ਦੀ ਹੀ ਸਿੰਘਾਂ ਨੂੰ ਸੇਧ ਦਿਆ ਕਰਦੇ, ਜਾਂ ਇਦਾਂ ਕਹਿ ਲਈਏ ਕਿ ਉਸ ਵੇਲੇ ਇਹ ਹੈੱਡਕੁਆਟਰ ਹੋਇਆ ਕਰਦਾ ਸੀ ਕਿ ਜਦੋਂ ਸਿੰਘਾਂ ਨੂੰ ਕਿਤੇ ਵੀ ਮਸਲੇ ਦਾ ਹੱਲ ਨਹੀਂ ਸੀ ਲੱਭਦਾ ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਲੇ ਸਿੰਘਾਂ ਕੋਲ ਆਇਆ ਕਰਦੇ, ਬਾਬਾ ਅਜਾਪਾਲ ਸਿੰਘ ਤੋਂ ਸੇਧ ਲੈਂਦੇ, ਬਾਬਾ ਜੀ ਇਹ ਕੰਮ ਕਿੱਦਾਂ ਕਰੀਏ, ਤੇ ਬਾਬਾ ਜੀ ਉਹਨਾਂ ਨੂੰ ਸੇਧ ਦਿੰਦੇ, ਉਪਦੇਸ਼ ਦਿੰਦੇ ਤੇ ਫਿਰ ਉਹ ਸਿੰਘ ਆਪਣਾ ਕਾਰਜ ਕਰਦੇ। ਇਸ ਪ੍ਰਕਾਰ ਨਾਲ ਬਾਬਾ ਜੀ ਇੱਥੇ ਰਹੇ ਉਨਤਾਲੀ ਸਾਲ, ਇੱਥੇ ਉਹਨਾਂ ਨੇ ਬੰਦਗੀ ਕੀਤੀ ਹੈ। ਮਹਾਰਾਜ ਉਹਨਾਂ ਦਾ ਸਥਾਨ ਵੀ ਬਣਿਆ ਹੋਇਆ ਜਿੱਥੇ ਥੜੇ ਦੇ ਉੱਤੇ ਉਹਨਾਂ ਨੇ ਬੈਠ ਕੇ ਬੰਦਗੀ ਕੀਤੀ। ਇੱਥੇ ਹੀ ਕਈ ਜਿਹੜੀਆਂ ਪੁਰਾਤਨ ਨਿਸ਼ਾਨੀਆਂ ਨੇ, ਜਿਵੇਂ ਆਪ ਜੀ ਖੂਹ ਦੇ ਵੀ ਦਰਸ਼ਨ ਕਰਦੇ ਹੋ ਇੱਥੇ ਆ ਕੇ, ਇੱਥੋਂ ਬਾਬਾ ਜੀ ਖੂਹ ਦੇ ਵਿੱਚੋਂ ਜਲ ਲੈ ਕੇ ਆਪਣਾ ਜਿਹੜਾ ਕਾਰ ਵਿਹਾਰ ਚਲਾਉਂਦੇ, ਲੰਗਰਾਂ ਲਈ ਜਲ ਵਰਤਦੇ, ਕੱਪੜੇ ਧੋਣ ਵਾਸਤੇ, ਇਸ਼ਨਾਨ ਪਾਣ ਵਾਸਤੇ ਜਲ ਵਰਤਦੇ। ਤੇ ਬਾਬਾ ਜੀ ਨੇ ਇੱਥੇ ਰਹਿ ਕੇ ਜਿੱਥੇ ਜ਼ੋਰ-ਜ਼ੋਰ ਨਾਲ ਨਗਾਰੇ ਵਜਾਉਣੇ ਤੇ ਉੱਥੇ ਹੀ ਸਰੰਦੇ ਨਾਲ ਆਸਾ ਜੀ ਦੀ ਵਾਰ ਦਾ ਕੀਰਤਨ ਵੀ ਬਾਬਾ ਜੀ ਕਰਿਆ ਕਰਦੇ, ਘੋੜਿਆਂ ਨੂੰ ਖਰਖਰਾ ਫੇਰਦੇ ਤੇ ਇੱਥੇ ਉਹਨਾਂ ਨੇ ਬੇਅੰਤ ਸੇਵਾਵਾਂ ਦਿੱਤੀਆਂ। ਇਸ ਕਰਕੇ ਸਾਰੀਆਂ ਥਾਵਾਂ ਦੇ ਉੱਤੇ ਬਾਬਾ ਜੀ ਦਾ ਜਿਹੜਾ ਬੋਲਬਾਲਾ ਉਹ ਮੰਨਿਆ ਜਾਂਦਾ ਹੈ।
ਅ, ਭਾਈ ਸਾਹਿਬ ਜੀ, ਇਸ ਸਥਾਨ ਦਾ ਨਾਮ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਆਮ ਤੌਰ ਤੇ ਸੰਗਤਾਂ ਦੇ ਵਿੱਚ ਪ੍ਰਚਲਿਤ ਹੈ ਇਸ ਵਿੱਚ ਕੀ ਇਤਿਹਾਸ ਹੈ?
ਜੀ। ਹਾਂਜੀ, ਇਸ ਅਸਥਾਨ ਨੂੰ ਕਿਹਾ ਜਾਂਦਾ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ।
ਜੀ।
ਇਹ ਬੜਾ ਵਿਲੱਖਣ ਜਿਹੀ ਗੱਲ ਹੈ ਕਿ ਕੋਈ ਜਗ੍ਹਾ ਹੋਵੇ, ਗੁਰਦੁਆਰਾ ਵੀ ਹੋਵੇ ਤੇ ਡੇਰਾ ਵੀ ਹੋਵੇ, ਕਿਉਂਕਿ ਪਹਿਲਾਂ ਡੇਰਾ ਮੰਨਿਆ ਜਾਂਦਾ, ਬਾਅਦ ਦੇ ਵਿੱਚ ਜਿਵੇਂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਸੀ, ਹੌਲੀ ਹੌਲੀ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਇਹ ਪ੍ਰਬੰਧ ਆਇਆ ਬਖੂਬੀ ਢੰਗ ਨਾਲ, ਜਿਹੜਾ ਹੁਣ ਵੀ ਨਿਭਾਇਆ ਜਾ ਰਿਹਾ ਬੜੀ ਪਿਆਰੀ ਜਿਹੜੀ ਮਰਿਆਦਾ ਦੇ ਨਾਲ।
ਜੀ।
ਤੇ ਬਾਬਾ ਅਜਾਪਾਲ ਸਿੰਘ ਜੀ ਜਦੋਂ ਇੱਥੇ ਰਹਿੰਦੇ ਸੀ ਤੇ ਉਸ ਵੇਲੇ ਘੁਮਿਆਰਾਂ ਦੇ ਘਰ ਸੀ। ਹੁਣ ਵੀ ਨਾਭੇ ਦੇ ਵਿੱਚ ਘੁਮਿਆਰਾਂ ਦਾ ਮਹੱਲਾ ਵੱਜਦਾ ਜੀ।
ਤੇ ਉਹਨਾਂ ਘੁਮਿਆਰਾਂ ਨੇ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਸਾਡੇ ਘਰੇ ਔਲਾਦ ਕੋਈ ਨਹੀਂ ਤੇ ਤੁਸੀਂ ਕਿਰਪਾ ਕਰੋ, ਅਰਦਾਸ ਕਰੋ, ਸਾਡੇ ਘਰੇ ਸੰਤਾਨ ਹੋਵੇ, ਅਸੀਂ ਘੋੜਾ ਚੜਾਵਾਂਗੇ।
ਜੀ।
ਬਾਬਾ ਜੀ ਨੇ ਅਰਦਾਸ ਕੀਤੀ, ਸਮਾਂ ਪਾ ਕੇ ਸਾਲ ਪਿੱਛੋਂ ਉਹਨਾਂ ਦੇ ਘਰ ਦੇ ਵਿੱਚ ਸੰਤਾਨ ਹੋਈ, ਪੁੱਤਰ ਹੋਇਆ।
ਜੀ।
ਹੁਣ ਉਹ ਜਦੋਂ ਆਪਣੀ ਸੁੱਖਣਾ ਪੂਰੀ ਕਰਨ ਵਾਸਤੇ ਆਉਣ ਲੱਗੇ, ਉਹਨਾਂ ਨੇ ਵੇਖਿਆ ਵੀ ਸੁੱਖਣਾ ਸੁੱਖੀ ਸੀ ਜਿਉਂਦੇ ਜਾਗਦੇ ਘੋੜੇ ਦੀ, ਪਰ ਅਸੀਂ ਘੁਮਿਆਰ ਹਾਂ, ਸਾਡੀ ਇੰਨੀ ਹੈਸੀਅਤ ਨਹੀਂ, ਅਸੀਂ ਜਿਉਂਦਾ ਜਾਗਦਾ ਘੋੜਾ ਕਿਵੇਂ ਚੜਾਈਏ। ਬੜੀ ਦੁਚਿੱਤੀ ਬਣ ਗਈ। ਬਾਬਾ ਜੀ ਦੇ ਕੋਲ ਆ ਕੇ ਬੇਨਤੀ ਕੀਤੀ ਤੇ ਬਾਬਾ ਜੀ ਨੇ ਪ੍ਰਸੰਨ ਹੋ ਕੇ ਆਖਿਆ ਵੀ ਕੋਈ ਗੱਲ ਨਹੀਂ, ਜੇ ਤੁਸੀਂ ਜਿਉਂਦਾ ਜਾਗਦਾ ਘੋੜਾ ਨਹੀਂ ਚੜਾ ਸਕਦੇ, ਮਿੱਟੀ ਦੇ ਘੋੜੇ ਚੜਾ ਦਿਓ ਆਪਣੇ ਚੱਕ ਤੋਂ ਬਣਾ ਕੇ, ਘੁਮਿਆਰ ਹੋ ਤੁਸੀਂ, ਤੇ ਉਹ ਘੋੜੇ ਵੀ ਸਾਨੂੰ ਪ੍ਰਵਾਨ ਹੋਣਗੇ। ਸੋ ਉਸ ਵੇਲੇ ਉਹਨਾਂ ਘੁਮਿਆਰ ਦੰਪਤੀ ਜੋੜੇ ਨੇ ਮਿੱਟੀ ਦੇ ਘੋੜੇ ਚੜਾਏ ਤੇ ਬਾਬਾ ਜੀ ਦੀ ਜਿਹੜੀ ਆ ਉਹ ਸੁੱਖਣਾ ਉਹ ਪੂਰੀ ਕੀਤੀ ਆ। ਉਹਨਾਂ ਵੇਲਿਆਂ ਤੋਂ ਇੱਥੇ ਮਿੱਟੀ ਦੇ ਘੋੜੇ ਚੜ੍ਹਦੇ ਨੇ ਤੇ ਇਹ ਜਿਹੜਾ ਅਸਥਾਨ ਗੁਰਦੁਆਰਾ ਘੋੜਿਆਂ ਵਾਲਾ ਦੇ ਨਾਂ ਨਾਲ ਵਿਦਤ ਹੈ। ਹੁਣ ਵੀ ਸੰਗਤਾਂ ਇੱਥੇ ਜਿਉਂਦੇ ਜਾਗਦੇ ਘੋੜੇ ਚੜਾਉਂਦੀਆਂ ਨੇ। ਇਹਨਾਂ ਪਾਵਨ ਸਥਾਨਾਂ ਵਿਖੇ ਤਬੇਲਾ ਹੈ ਜਿੱਥੇ ਪੰਜ ਘੋੜੇ ਨੇ, ਉਹ ਉਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ, ਬਖੂਬੀ ਅਸਤਬਲ ਬਣਿਆ ਹੋਇਆ ਤੇ ਸੰਗਤਾਂ ਸੋਨੇ ਦੇ ਘੋੜੇ, ਚਾਂਦੀ ਦੇ ਘੋੜੇ, ਗਿਲਟ ਦੇ ਘੋੜੇ ਤੇ ਮਿੱਟੀ ਦੇ ਘੋੜੇ ਚੜਾ ਕੇ ਇੱਥੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਉਹ ਪ੍ਰਾਪਤ ਕਰਦੀਆਂ ਨੇ। ਇਸ ਕਰਕੇ ਇਹ ਜਿਹੜਾ ਅਸਥਾਨ ਹੈ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਨਾਲੋਂ ਗੁਰਦੁਆਰਾ ਘੋੜਿਆਂ ਵਾਲਾ ਦੇ ਨਾਂ ਨਾਲ ਵਿਸ਼ਵ ਦੇ ਵਿੱਚ ਇਹ ਵਿਦਤ ਹੈ ਜੀ।
ਸਾਧ ਸੰਗਤ ਜੀ, ਜਿੱਥੇ ਆਪ ਜੀ ਨੇ ਅੱਜ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ ਔਰ ਇਤਿਹਾਸ ਦੀ ਜਾਣਕਾਰੀ ਆਪ ਸੰਗਤਾਂ ਨਾਲ ਸਾਂਝੀ ਕੀਤੀ ਗਈ ਹੈ, ਉੱਥੇ ਹੀ ਇਸ ਸਥਾਨ ਵਿਖੇ ਸਿੱਖ ਕੌਮ ਦੀ ਮਾਰਸ਼ਲ ਖੇਡ ਗੱਤਕਾ ਦੀ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਔਰ ਨਾਲ ਹੀ ਨਾਲ ਇੱਥੇ ਬੱਚਿਆਂ ਨੂੰ ਗੁਰਬਾਣੀ ਸੰਥਿਆ ਵੀ ਦਿੱਤੀ ਜਾਂਦੀ ਹੈ। ਸੋ ਜਿਹੜੇ ਬੱਚੇ ਇਸ ਸਥਾਨ ਤੇ ਗੱਤਕੇ ਦੀ ਸਿੱਖਿਆ ਲੈ ਰਹੇ ਨੇ, ਡਾਕਟਰ ਮਨਿੰਦਰ ਸਿੰਘ ਜੀ ਇਹਨਾਂ ਨੂੰ ਸਿੱਖਿਆ ਦੇ ਰਹੇ ਨੇ, ਉਹਨਾਂ ਬੱਚਿਆਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਮਨੋਰਥ ਨੂੰ ਲੈ ਕੇ ਇਹ ਇਸ ਗੇਮ ਨਾਲ ਜੁੜੇ ਨੇ। ਬੱਚੇ, ਤੁਸੀਂ ਗੱਤਕੇ ਦੀ ਸਿੱਖਿਆ ਲੈ ਰਹੇ ਹੋ ਇਸ ਸਥਾਨ ਤੇ ਆ ਕੇ, ਕਿੱਦਾਂ ਮਹਿਸੂਸ ਕਰਦੇ ਹੋ, ਕਿਸ ਮਨੋਰਥ ਨੂੰ ਲੈ ਕੇ ਤੁਸੀਂ ਗੱਤਕੇ ਦੀ ਸਿੱਖਿਆ ਸ਼ੁਰੂ ਕੀਤੀ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਤੇ ਜੇਕਰ ਮੈਂ ਮਾਧਿਅਮ ਦੀ ਗੱਲ ਕਰਾਂ ਤਾਂ ਅੱਜ ਦੇ ਜ਼ਮਾਨੇ ਵਿੱਚ ਜੋ ਕਿ ਬਹੁਤ ਹੀ ਇੱਕ ਅਨਸੇਫ ਇਨਵਾਇਰਮੈਂਟ ਹੈ ਸਾਰੀ ਧੀਆਂ ਦੇ ਲਈ, ਬਾਕੀ ਮੁੰਡਿਆਂ ਲਈ ਵੀ, ਤੇ ਮੈਂ ਚਾਹੁੰਦੀ ਵੀ ਅੱਜ ਦੇ ਯੁੱਗ ਵਿੱਚ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਾਂ ਸ਼ਸਤਰ ਵਿੱਦਿਆ ਸਿੱਖੀਏ, ਕਿਉਂਕਿ ਆਪਣੇ ਮਹਾਰਾਜ ਨੇ ਵੀ ਆਪਾਂ ਨੂੰ ਹੁਕਮ ਕੀਤਾ ਹੈ ਕਿ ਆਪਾਂ ਨੂੰ ਸ਼ਾਸਤਰਾਂ ਦੇ ਨਾਲ ਨਾਲ ਸ਼ਸਤਰ ਵਿੱਦਿਆ ਦੀ ਵੀ ਦਾਤ ਲੈਣੀ ਚਾਹੀਦੀ ਹੈ, ਜੋ ਕਿ ਇੱਕ ਸਿੰਘ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਤਿਆਰ ਬਰ ਤਿਆਰ ਰਹਿਣ ਲਈ।
ਜਿਹੜੀਆਂ ਬੱਚੀਆਂ ਬੇਟੇ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈ ਕੇ ਬਿਊਟੀ ਪਾਰਲਰਾਂ ਦੇ ਵਿੱਚ ਜਾਂਦੀਆਂ ਨੇ, ਆਪਣੀ ਸਿੱਖੀ ਨੂੰ ਮਤਲਬ ਨਾਈਆਂ ਦੀਆਂ ਦੁਕਾਨਾਂ ਤੇ ਛੱਡ ਦਿੰਦੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਹੀ ਗਿਆਨ ਅਗਿਆਨ ਵਿੱਚ ਫਿਰਦੀਆਂ ਨੇ, ਉਹਨਾਂ ਨੂੰ ਪੂਰਨ ਗਿਆਨ ਨਹੀਂ ਹੈਗਾ ਤੇ ਨਾ ਹੀ ਅੱਜ ਕੱਲ੍ਹ ਸੰਗਤ ਇੰਨੀ ਮਿਲਦੀ ਵੀ ਜਿਹੜੀ ਉਹਨਾਂ ਨੂੰ ਗਿਆਨ ਦੇ ਸਕੇ। ਤੇ ਖੁਦ ਵੀ ਆਪਾਂ ਕਹਿ ਸਕਦੇ ਹਾਂ ਵੀ ਕਈਆਂ ਦਾ ਮਨ ਹੁੰਦਾ, ਕਈਆਂ ਦਾ ਨਹੀਂ ਹੁੰਦਾ, ਤੇ ਆਪਾਂ ਚਾਹੁੰਦੇ ਵੀ ਇੱਕ ਜਾਗਰੂਕਤਾ ਹੋਣੀ ਚਾਹੀਦੀ ਹੈ, ਧੀਆਂ ਨੂੰ ਵੱਧ ਤੋਂ ਵੱਧ ਸੰਥਿਆ ਲੈਣੀ ਚਾਹੀਦੀ ਹੈ ਤੇ ਸ਼ਸਤਰ ਵਿੱਦਿਆ ਨਾਲ ਜੁੜਨਾ ਚਾਹੀਦਾ। ਜਦ ਉਹ ਸੰਗਤ ਵਧੀਆ ਪਾਉਣਗੇ ਤਾਂ ਉਹਨਾਂ ਦਾ ਖੁਦ ਹੀ ਮਨ ਨਹੀਂ ਕਰੇਗਾ ਕਿ ਉਹ ਬਿਊਟੀ ਪਾਰਲਰ ਜਾਣ ਜਾਂ ਕਿਤੇ ਹੋਰ ਜਿੱਥੇ ਜਾਣ, ਨਾਈਆਂ ਤੋਂ ਬਾਲ ਕਟਾਉਣ।
ਅੱਜ ਕਿਸੇ ਸਮੇਂ ਖਾਲਸਾ ਮਤਲਬ ਗੁਰੂ ਪਾਤਸ਼ਾਹ ਨੇ ਦੂਜਿਆਂ ਦੀ ਰਾਖੀ ਕਰਨ ਵਾਸਤੇ ਤਿਆਰ ਕੀਤਾ ਸੀਗਾ। ਅੱਜ ਕਈ ਵਾਰ ਸਾਡੀਆਂ ਧੀਆਂ ਭੈਣਾਂ ਨਾਲ ਕੁਕਰਮ ਕੀਤੇ ਜਾਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦਾ ਇੱਕ ਆਹੀ ਕਾਰਨ ਹੈ ਕਿ ਆਪਾਂ ਸੈਲਫ ਡਿਫੈਂਸ ਨਹੀਂ ਕਰ ਸਕਦੇ, ਕਿਉਂਕਿ ਅੱਜ ਆਪਾਂ ਦੇਖੀਏ ਬਹੁਤ ਘੱਟ ਘੱਟ ਗਿਣਤੀ ਵਿੱਚ ਜਿਹੜੀ ਕੁੜੀਆਂ ਨੇ ਉਹ ਸਿੱਖਦੀਆਂ ਨੇ ਗ- ਸ਼ਸਤਰ ਵਿੱਦਿਆ। ਅੱਜ ਕੱਲ੍ਹ ਦੇ ਮਾਂ-ਬਾਪ ਵੀ ਇੰਨਾ ਆਪਾਂ ਕਹਿ ਸਕਦੇ ਮੋਟੀਵੇਟ ਨਹੀਂ ਕਰਦੇ ਬੱਚਿਆਂ ਨੂੰ ਵੀ ਉਹ ਆਉਣ ਅੱਗੇ ਤੇ ਸਿੱਖਣ। ਤੇ ਜੇਕਰ ਜੇ ਆਪਣੀ ਧੀਆਂ ਸਿੱਖ ਲੈਣਗੀਆਂ, ਸ਼ਸਤਰ ਵਿੱਦਿਆ ਸਿੱਖਣਗੀਆਂ, ਤਾਂ ਉਹ ਆਪਣੇ ਆਪ ਸੰਪੂਰਨ ਹੋਣਗੀਆਂ ਤੇ ਆਪਣੀ ਰੱਖਿਆ ਆਪ ਕਰ ਸਕਣਗੀਆਂ। ਉਹਨਾਂ ਨੂੰ ਕਿਸੇ ਹੋਰ ਵੱਲ ਨਹੀਂ ਦੇਖਣਾ ਪਏਗਾ ਕਿ ਸਾਡੀ ਆ ਕੇ ਰੱਖਿਆ ਕਰੇ। ਤੇ ਸ਼ਸਤਰਧਾਰੀ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਰੱਖਿਆ ਕਰ ਸਕੇ।
ਨੌਜਵਾਨ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਵੱਧ ਤੋਂ ਵੱਧ ਬਾਣੀ ਬਾਣੇ ਨਾਲ ਜੁੜਿਆ ਜਾਵੇ ਤੇ ਵੱਧ ਤੋਂ ਵੱਧ ਸੰਗਤ ਕੀਤੀ ਜਾਵੇ ਤਾਂ ਜੋ ਆਪਣੀ ਮੱਤ ਸੁੱਚੀ ਹੋਵੇ।
ਤੁਸੀਂ ਭਾਈ ਸਾਹਿਬ ਜੀ, ਤੁਸੀਂ ਵੀ ਇੱਥੇ ਸਿੱਖਿਆ ਲੈ ਰਹੇ ਹੋ ਗੱਤਕੇ ਦੀ, ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਜਿਸ ਤਰ੍ਹਾਂ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਮੱਲ ਅਖਾੜੇ ਦੀ ਸਥਾਪਨਾ ਕੀਤੀ, ਉਸੇ ਤਰ੍ਹਾਂ ਹੀ ਜਦੋਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਤੇ ਤਸੀਹੇ ਦਿੱਤੇ ਗਏ ਤਾਂ ਛੇਵੇਂ ਪਾਤਸ਼ਾਹ ਨੇ ਉਸ ਨੂੰ ਮੁੱਖ ਰੱਖਦੇ ਮੀਰੀ ਤੇ ਪੀਰੀ ਦੇ ਦੋ ਤਲਵਾਰਾਂ ਧਾਰੀਆਂ ਗਈਆਂ।
ਜੀ ਜੀ।
ਠੀਕ ਹੈ, ਜਿਸ ਦਾ ਮੁੱਖ ਕਾਰਨ ਇਹ ਸੀ ਕਿ ਇੱਕ ਤੇ ਆਪਣੀ ਬੰਦਗੀ ਦੀ ਤੇ ਦੂਜੀ ਆਪਣੀ ਰਾਖੀ ਦੀ, ਸਵੈ ਰਾਖੀ ਵਾਸਤੇ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਨੇ ਪੂਰੇ ਆਪਣੇ ਗੁਰਸਿੱਖ ਬੱਚਿਆਂ ਨੂੰ ਅਤੇ ਗੁਰਸਿੱਖ ਬੱਚੀਆਂ ਨੂੰ ਪੰਜ ਕਕਾਰਾਂ ਦੀ ਰਹਿਤ ਦੇ ਕਰ, ਸ਼ਸਤਰ ਦੇ ਦੇ ਕਰ ਨਾਲ ਹੀ ਹੁਕਮ ਜਾਰੀ ਕੀਤਾ ਸੀ ਕਿ ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹਿ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਰੈ ਹੈ। ਕਿ ਹਰੇਕ ਮੇਰੇ ਗੁਰਸਿੱਖ ਬੱਚੇ ਨੇ, ਬੱਚੀ ਨੇ ਸ਼ਸਤਰ ਦੇ ਧਾਰੀ ਹੋਣਾ ਹੈ ਤਾਂ ਜੋ ਆਪਾਂ ਕਿਸੇ ਵੀ ਹੋਰ ਅਤਿਆਚਾਰ ਨੂੰ ਰੋਕ ਸਕੀਏ, ਉਸ ਨੂੰ ਠੱਲ ਪਾ ਸਕੀਏ।
ਸੋ ਸਾਧ ਸੰਗਤ ਜੀ, ਇਹ ਸਨ ਬੱਚੇ ਜਿਹੜੇ ਗੱਤਕੇ ਦੀ ਸਿੱਖਿਆ ਲੈਂਦੇ ਨੇ ਔਰ ਇਹ ਇੱਕ ਮਿਸਾਲ ਨੇ ਉਹਨਾਂ ਨੌਜਵਾਨਾਂ ਵਾਸਤੇ ਜੋ ਅੱਜ ਦੀ ਜਵਾਨੀ ਆਪਾਂ ਕਹਿ ਰਹੇ ਹਾਂ ਪੰਜਾਬ ਦੇ ਵਿੱਚ ਨਸ਼ੇਵਾਂ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਉਹਨਾਂ ਦੀ ਵਾਸਤੇ ਇੱਕ ਇਹ ਮਾਰਗਦਰਸ਼ਨ ਨੇ। ਸੋ ਆਪ ਜੀ ਇਸੇ ਤਰ੍ਹਾਂ ਜੁੜੇ ਰਹੋ Jujhar Times ਨਾਲ। ਮੈਨੂੰ ਗੁਰਮੁਖ ਸਿੰਘ ਭੋਜੋ ਮਾਜਰੀ ਨੂੰ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ।